ਸਸ਼ੀਕਾ ਜੀ ਸਾਰਿਆਂ ਨੂੰ ਮੈਂ ਡਿਪਟੀ ਕਮਿਸ਼ਨਰ ਰੂਪਨਗਰ ਅੱਜ 4 ਸਤੰਬਰ ਨੂੰ ਸਵੇਰੇ ਦੇ ਕਰੀਬ 10 ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ ਬਾਘੜਾ ਡੈਮ ਦਾ ਜਿਹੜਾ ਸતર ਹੈਗਾ ਉਹ 1679 ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ 75000 ਕਿਊਸਕ ਹੈ ਲੇਕਿਨ ਸਾਨੂੰ ਅਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ 2 ਘੰਟੇ ਦੇ ਵਿੱਚ ਇਸ ਨੂੰ ਵਧਾ ਕੇ 80000 ਕਿਊਸਕ ਜਾਂ 85000 ਕਿਊਸਕ ਤੇ ਵੀ ਲੈ ਜਾਇਆ ਜਾਵੇਗਾ ਇਸ ਦੀ ਅਫੀਸ਼ੀਅਲ ਕਨਫਰਮੇਸ਼ਨ ਇੱਕ ਦੋ ਘੰਟਿਆਂ ਦੇ ਵਿੱਚ ਆ ਜਾਵੇਗੀ ਪਰ ਮੈਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਸੂਚਿਤ ਕਰਨਾ ਚਾਹੁੰਦਾ ਹੈ ਦੋ ਗੱਲਾਂ ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਲ ਦੇ ਤੇ ਅਨੰਦਪੁਰ ਸਾਹਿਬ ਸਬਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵ ਹੈ ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉੱਚੀ ਥਾਵਾਂ ਨੇ ਜਾਂ ਉਹਨਾਂ ਤੇ ਸ਼ਿਫਟ ਕਰ ਦਿਓ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰੀਲੀਫ ਸੈਂਟਰ ਹੈਗੇ ਨੇ ਉਹਨਾਂ ਤੇ ਸ਼ਿਫਟ ਕਰ ਦਿਓ ਦੂਸਰੀ ਗੱਲ ਜਿਹੜਾ ਸਾਡਾ ਦਰਿਆ ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ ਬਰਸਾਤੀ ਨਦੀਆਂ ਮਿਲਦੀਆਂ ਨੇ ਉਹਨਾਂ ਦੇ ਵਿੱਚ ਪਾਣੀ ਘਟ ਗਿਆ ਇਸ ਕਰਕੇ ਸਾਡੀ ਸੂਚਨਾ ਮੁਤਾਬਕ ਗਰੋਪੜ ਹੈਡਵਰਕਸ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀ ਹੈ ਉੱਥੇ ਵਹਾਅ तकरीबन ਉਨਾ ਹੀ ਰਹੇਗਾ ਜਿੰਨਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਹੈ ਤਾਂ ਡਾਊਨਸਟ੍ਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਣਾ ਜਿਨ੍ਹਾਂ ਤੇ ਅਸਰ ਹੋਏਗਾ ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਸੇ ਵਾਅਦੇ ਵਿੱਚ ਵਿਸ਼ਵਾਸ ਨਾ ਕਰਨਾ ਜਿਹੜੇ ਬਿੰਦਾਂ ਚ ਅਸਰ ਹੋ ਸਕਦਾ ਉਹਦਾ ਨੰਗਲ ਦੇ ਵਿੱਚ ਹਰਸ਼ਾ ਬੇਲਾ ਪੱਤੀ ਦੁਲਚੀਆਂ ਪੱਤੀ ਟੇਕ ਸਿੰਘ ਸੈਨਸੋਵਾਲ ਐਲਗਰਾ ਬੇਲਾ ਧਿਆਨੀ ਲੋਅਰ ਬੇਲਾ ਧਿਆਨੀ ਅੱਪਰ ਬੇਲਾ ਰਾਮਗੜ ਬੇਲਾ ਸ਼ਿਵ ਸਿੰਘ ਖੱਲੂ ਪਲਾਸੀ ਸਿੰਘਪੁਰਾ ਜੋਲ ਪਠੋ ਮਜਾਰੀ ਤਸਮਜਾਰਾ ਪਹਾਨ ਕਲਿਤਰਾ ਦਰੋਲੀ ਨੀਵਾ ਡਬ ਖੇੜਾ ਨਿਚਲਾ ਤੁਸੀਂ ਸਾਡੇ ਜਿਹੜੇ 4 ਰੈਸਕਿਊ ਸੈਂਟਰ ਹੈਗੇ ਨੇ ਉਹਨਾਂ ਚ ਵੀ ਸ਼ਿਫਟ ਕਰ ਸਕਦੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਹਾਨ ਸਰਕਾਰੀ ਮਿਡਲ ਸਕੂਲ ਪਨਾਮ ਸੇਂਗਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ ਡੀਏਵੀ ਸਕੂਲ ਬ੍ਰਾਂਪੁਰਾ ਇਸੇ ਤਰ੍ਹਾਂ ਸਾਡੇ ਸ਼੍ਰੀ ਅਮਰਪੁਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ ਚਾਂਦਪੁਰ ਮੇਲਾ ਗਜਪੁਰ ਪਹਿਲਾ ਸ਼ਾਹਪੁਰ ਮੇਲਾ ਨਿਕੋਵਾਲ ਅਮਰਪੁਰ ਮੇਲਾ ਲੋਧੀਪੁਰ ਤੇ ਦਸ ਕਰਨਾ ਇਹਨਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ ਕਿਰਪਾ ਕਰਕੇ ਤੁਸੀਂ ਸਾਡੇ ਰਿਲੀਫ ਕੈਂਪਸ ਵਿੱਚ ਆ ਸਕਦੇ ਹੋ ਕਿਲਾ ਆਨੰਦਗੜ੍ਹ ਅ ਵਿਚੇ ਰਿਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ੍ਰੀ ਹਰ ਰਾਇ ਜੀ ਤਮੇਲੀ ਵਾਲੇ ਪਿੰਡ ਲੋਤੀਪੁਰ ਵਿੱਚ ਵੀ ਰਿਲੀਫ ਸੈਂਟਰ ਹੈ ਸਾਡੀ ਸਰਕਾਰੀ ਹੈਲਪਲਾਈਨ ਤੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ 24 ਘੰਟੇ 01881221157 ਜਾਂ ਫਿਰ ਪੁਲਿਸ ਹੈਲਪਲਾਈਨ 112 ਤੇ ਵੀ ਸੰਪਰਕ ਕਰ ਸਕਦੇ ਹੋ ਮੈਂ ਸਾਰਿਆਂ ਦੁਆਰਾ ਦੁਰਾਨਾ ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ ਹੈ ਉਹਨਾਂ ਪਿੰਡਾਂ ਨੂੰ ਹਰਕਤ ਚਾਹ ਦੀ ਜ਼ਰੂਰਤ ਹੈ ਆਪਣੇ ਕੋਲ ਹਲੇ ਵੀ 2 ਘੰਟੇ ਹੈਗੇ ਨੇ ਖਬਰਾਂ ਦੀ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਮਹਿਲਾਵਾਂ ਨੂੰ ਘਟੋਗਾਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰੀਲੀਫ ਸੈਂਟਰਾਂ ਚ ਆ ਸਕਦੇ ਹੋ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ ਸਕਦੇ ਹੋ ਦੂਸਰਾ ਸਾਡੀ ਸਰਕਾਰੀ ਟੀਮਾਂ ਕੋਈਕ ਰਿਸਪੌਂਸ ਟੀਮਸ 24 ਘੰਟੇ ਫੀਲਡ ਵਿੱਚ ਡਿਪਲੋਏਡ ਹੈ ਸਾਡੀ ਐਨਡੀਆਰਐਫ ਦੀ ਦੋਨੋਂ ਵੱਖਰੇ ਵੱਖਰੇ ਪਾਲਮ ਅਨੰਦਪੁਰ ਸਾਹਿਬ ਚ ਵੀ ਡਿਪਲੋਏਡ ਹੈ ਤੇ ਨੰਗਲ ਚ ਵੀ ਡਿਪਲੋਏਡ ਹੈ ਇਸ ਕਰਕੇ ਕਿਸੇ ਵੀ ਆਪਾਤਕਾਲੀਨ ਸਥਿਤੀ ਦੇ ਵਿੱਚ ਅਸੀਂ ਰਿਸਪੌਂਸ ਲਈ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਸਾਡੀ ਐਡਵਾਈਜ਼ਰੀ ਫਾਲੋ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਬਾਅਦ ਵਿੱਚ ਵਿਸ਼ਵਾਸ ਨਾ ਕਰੋ ਤੇ ਜੇ ਕੋਈ ਅਫਵਾਹ ਫਲਾਉਂਦਾ ਹੈ ਤੁਹਾਡੇ ਧਿਆਨ ਚਾਹੁੰਦਾ ਹੈ ਸਾਡੇ ਧਿਆਨ ਚ ਲਿਆਉ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ ਤੇ ਮੈਂ ਰਿਪੀਟ ਕਰਦਾ ਜਿਹੜਾ ਸਾਡਾ ਰੋਪੜ ਹੈਡ ਵਰਕਸ ਹੈ ਉਸ ਤੋਂ ਥੱਲੇ ਜਿੰਨਾ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ ਉਹਦੇ ਵਿੱਚ ਤਕਰੀਬਨ ਉਨਾ ਹੀ ਪਾਣੀ ਰਹੇਗਾ ਤੇ ਉਸ ਤੇ ਘਰਾਉਣ ਦੀ ਜ਼ਰੂਰਤ ਨਹੀਂ ਬਹੁਤ ਬਹੁਤ